ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਗਿਆਰਾਂ ਵਜੇ ਦਾ, ਹੁਣ ਵਲੌਗ ਸ਼ੁਰੂ ਕਰ ਰਹੀ ਹਾਂ। ਤੇ ਮੈਂ ਰੱਖੀ ਹੋਈ ਇੱਧਰ ਚਾਹ, ਦਵਿੰਦਰ ਲਈ ਰੱਖੀ ਆ, ਮੈਂ ਨਹੀਂ ਪੀਣੀ ਹੈਗੀ, ਉਹ ਪੀਣਗੇ। ਤੇ ਮੈਂ ਉੱਧਰੋਂ ਪਾ ਕੇ ਆਈ ਹਾਂ ਮਸ਼ੀਨ 'ਚ ਕੱਪੜੇ, ਫੁੱਲੀ ਮਸ਼ੀਨ 'ਚ। ਬਸ ਥੋੜ੍ਹਾ ਜਿਹਾ ਟਾਈਮ ਰਹਿ ਗਿਆ ਹੋਊਗਾ, ਘੰਟਾ ਕੁ ਹੋ ਗਿਆ ਪਾਏ ਨੂੰ, ਪੰਦਰਾਂ ਵੀਹ ਮਿੰਟ ਹੋਰ ਲਊਗੀ। ਉਸ ਤੋਂ ਬਾਅਦ ਪਾਵਾਂਗੇ ਕੱਪੜੇ ਸੁੱਕਣੇ। ਕੰਮ ਠੰਡ 'ਚ ਕੁਛ ਨਹੀਂ ਬਣਦਾ ਹੈਗਾ, ਕੁਛ ਵੀ, ਬਸ ਉਹਨਾਂ ਕੇ ਬਣਦਾ ਜਿੰਨੇ ਬਿਨਾਂ ਸਰਦਾ ਨਹੀਂ ਹੈ ਨਾ। ਖਾ ਲਓ, ਪਕਾ ਲਓ, ਭਾਂਡੇ ਮਾਂਜ ਲਓ, ਹਲਕੀ ਫੁਲਕੀ ਜਿਹੀ ਕਦੇ ਕਦਾਈ ਡਸਟਿੰਗ ਕਰ ਲਓ, ਕੱਪੜੇ ਧੋ ਲਓ, ਬਸ ਇੰਨਾ ਕੁ ਕੰਮ ਬਣਦਾ, ਉਸ ਤੋਂ ਬਿਨਾਂ ਕੁਛ ਨਹੀਂ ਬਣਦਾ। ਵੱਧ ਤੋਂ ਵੱਧ ਚਾਹ ਕਰੀ ਦੀ ਹੈ ਅਤੇ ਪੀ ਦੀ ਹੈ। ਜਿਹੜੀ ਚੀਜ਼ ਨਾਲ ਠੰਡ ਤੋਂ ਰਾਹਤ ਮਿਲੇ ਉਹ ਚੀਜ਼ ਵਧੀਆ ਲੱਗਦੀ। ਮੂੰਗਫਲੀਆਂ ਰਿਉੜੀਆਂ ਖਾ ਲਓ, ਚਾਹ ਪੀ ਲਓ, ਰਜਾਈ 'ਚ ਬਹਿ ਜਾਓ, ਬਸ ਆਹ ਕੁਛ ਚੱਲਦਾ।
ਅਤੇ ਹੁਣ ਹੈਗਾ ਟਾਈਮ ਬਾਰਾਂ ਵਜੇ ਦਾ, ਬਾਰਾਂ ਵਜੇ ਕੱਪੜੇ ਧੋਤੇ ਗਏ ਅਤੇ ਪਾ ਰਹੀ ਹਾਂ ਸੁੱਕਣੇ। ਸਵੇਰੇ ਮੇਰਾ ਆਈ ਨਹੀਂ ਪਲੈਨ ਬਣਿਆ ਹੈਗਾ ਕੱਪੜੇ ਧੋਣ ਦਾ, ਮਸ਼ੀਨ 'ਚ ਮੈਂ ਸਵੇਰੇ ਪਾਈ ਨਹੀਂ ਕੱਪੜੇ, ਕਿਉਂਕਿ ਦਵਿੰਦਰ ਵੀ ਅੱਜ ਲੇਟ ਨਹਾਤੇ ਨੇ, ਉਹਨਾਂ ਨੇ ਲੇਟ ਚੇਂਜ ਕਰੇ ਕੱਪੜੇ, ਫਿਰ ਉਹ ਵੀ ਵਾਸ਼ ਕਰਨ ਵਾਲੇ ਸਾਰੇ, ਉਹਨਾਂ ਦੇ ਵਾਰਮਰਸ ਵਗੈਰਾ ਨੀਚੇ ਉਤਰਨੇ ਸੀ ਅੱਜ। ਅਤੇ ਉੱਧਰੋਂ ਮੈਂ ਵੀ ਆਪਣਾ ਨਾਈਟ ਸੂਟ ਸਾਰਾ ਮੇਰਾ ਵਾਸ਼ ਕਰਨ ਵਾਲਾ ਪਿਆ ਸੀ, ਜੋ ਵੀ ਨੀਚੇ ਆਪਾਂ ਵਾਰਮਰ ਵਗੈਰਾ ਪਾਉਂਦੇ ਹੁੰਦੇ ਹਾਂ ਨਾ, ਸਾਰੇ ਵਾਸ਼ ਕਰਨੇ ਸੀ। ਫਿਰ ਮੈਂ ਕਿਹਾ ਚਲੋ ਫਿਰ ਬਾਅਦ ਵਿੱਚ ਮੈਂ ਜਦੋਂ ਨਹਾ ਨੂਹ ਲਏ, ਸਾਰੇ ਕੱਪੜੇ ਇਕੱਠੇ ਹੋ ਗਏ ਧੋਣ ਵਾਲੇ, ਤਾਂ ਫਿਰ ਹੀ ਮਸ਼ੀਨ 'ਚ ਪਾਏ ਦਾ ਫਾਇਦਾ ਵੀ ਚਲੋ ਸਾਰੇ ਕੱਪੜੇ ਧੋਤੇ ਜਾਣ। ਇਸ ਕਰਕੇ ਮੈਂ ਮਸ਼ੀਨ 'ਚ ਕੱਪੜੇ ਲੇਟ ਪਾਏ ਤਾਂ ਲੇਟ ਧੋਤੇ ਗਏ ਨੇ। ਚਲੋ ਕੋਈ ਵੀ <laughs> ਉਹ ਕੋਈ ਐਡੀ ਗੱਲ ਨਹੀਂ ਹੈਗੀ ਨਾ, ਸੁੱਕਣੇ ਕਿਹੜਾ ਹੈਗੇ ਸੀ ਵੀ ਆਪਣੀ ਧੁੱਪ ਲੰਘੀ ਜਾਂਦੀ ਵੀ ਧੁੱਪ ਚਲੀ ਜਾਣੀ ਆ। ਇੱਕੋ ਹੀ ਗੱਲ ਆ, ਜਲਦੀ ਧੋ ਲਓ ਚਾਹੇ ਲੇਟ ਧੋ ਲਓ, ਸੁੱਕਣੇ ਤਾਂ ਹੈ ਨਹੀਂ ਗੇ ਕੱਪੜੇ। ਸੁੱਕਣੇ ਬਾਹਰ ਇੱਕ ਵਾਰ ਐਂ ਪਾ ਤੇ ਮੈਂ ਚੱਲ ਕੀ ਆ, ਹਵਾ ਜਿਹੀ ਨਿਕਲ ਜੇ ਇਹਨਾਂ ਦੀ, ਪਰ ਮੌਸਮ ਬਹੁਤ ਠੰਡਾ, ਕਿਹੜੀ ਹਵਾ ਨਿਕਲਣੀ ਸੀ ਕੱਪੜਿਆਂ ਦੀ। ਬਸ ਮੈਂ ਬਾਅਦ 'ਚ ਪਛਤਾਈ, ਮੈਂ ਕਿਹਾ ਜਦੋਂ ਮੈਂ ਅੰਦਰ ਹੀ ਪਾ ਦਿੰਦੀ। ਮੌਸਮ ਬਹੁਤ ਠੰਡਾ, ਕੋਈ ਫਰਕ ਨਹੀਂ ਪੈਂਦਾ ਕੱਪੜਿਆਂ ਨੂੰ, ਬਸ ਉਵੇਂ ਦੇ ਉਵੇਂ ਹੀ ਪਏ ਰਹਿੰਦੇ ਨੇ। ਇੱਧਰ ਹੁਣ ਕੱਪੜੇ ਸਾਰੇ ਸੁੱਕਣੇ ਪਾ ਤੇ। ਕੱਪੜੇ ਨਾ ਮੋਟੇ ਹੋਣ ਕਰਕੇ ਫੁੱਲੀ ਮਸ਼ੀਨ 'ਚ ਥੋੜ੍ਹੇ ਕੱਪੜੇ ਪੈਂਦੇ ਨੇ, ਜ਼ਿਆਦਾ ਨਹੀਂ ਪੈਂਦੇ। ਗਰਮੀਆਂ ਵਾਲੇ ਕੱਪੜੇ ਤਾਂ ਜ਼ਿਆਦਾ ਪੈ ਜਾਂਦੇ ਨੇ, ਪਰ ਇਹ ਕੱਪੜੇ ਥੋੜ੍ਹੇ ਹੈਵੀ ਹੁੰਦੇ ਨੇ, ਉਸ ਕਰਕੇ ਕੱਪੜੇ ਥੋੜ੍ਹੇ ਹੀ ਪੈਂਦੇ ਨੇ ਇਹ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਮੈਨੂੰ ਐਂ ਹੁੰਦਾ ਬਸ ਵੀ ਨਾਲ ਦੀ ਨਾਲ ਧੋਤੇ ਜਾਣ, ਬਹੁਤ ਜ਼ਿਆਦਾ ਇਕੱਠੇ ਨਾ ਹੋਣ।
ਇੱਧਰ ਮੈਂ ਰੱਖੀ ਹੋਈ ਹੈ ਚਾਹ ਨੀਵੇਂ ਬਾਈ ਹੋਰਾਂ ਵਾਸਤੇ। ਨੀਮਾ ਬਾਈ ਬੰਦਾ ਬਾਹਰ ਇੱਕ ਜਣਾ ਨਾਲ ਹੋਰ ਦਿਹਾੜੀ ਆ, ਬਾੜੀ 'ਚ ਕੰਮ ਕਰਦੇ ਨੇ। ਮਿੱਟੀ ਉਹਨਾਂ ਨੇ ਲੈਵਲ ਕੀਤੀ ਹੈ, ਸਬਜ਼ੀਆਂ ਨਵੀਆਂ ਲਗਾ ਰਹੇ, ਜਿਹੜੇ ਪਹਿਲਾਂ ਲੱਗੇ ਹੋਏ ਸੀ ਮੇਥੇ, ਪਾਲਕ, ਧਨੀਆ, ਮੂਲੀਆਂ, ਉਹਨਾਂ ਉੱਪਰ ਹੀ ਮਿੱਟੀ ਪਾ ਕੇ ਕੁਛ ਪੱਟ ਲਿਆ ਸੀ ਜਾਂ ਕੁਛ ਉੱਪਰ ਪਾ ਕੇ ਮਿੱਟੀ, ਹੁਣ ਨਵੀਆਂ ਸਬਜ਼ੀਆਂ ਲਗਾਈਆਂ ਨੇ। ਕਿਆਰੀਆਂ ਕਿਊਰੀਆਂ ਬਣਾ ਕੇ ਨਵੀਆਂ ਸਬਜ਼ੀਆਂ ਲਗਾ ਰਹੇ ਨੇ। ਕਹਿੰਦੇ ਕਰਦੇ ਉਹ ਚਾਹ, ਉਹ ਕਹਿੰਦੇ ਵੀ ਚਾਹ ਕਰ ਦਿਓ, ਤੇ ਬਣ ਬਣ ਰਹੀ ਇੱਧਰ ਚਾਹ। ਤਿੰਨ ਚੌਥੀ ਵਾਰ ਨਹੀਂ, ਤੀ- ਤੀਜੀ ਵਾਰ, ਇੱਕ ਦੋ, ਤੀਜੀ ਵਾਰ ਚਾਹ ਵੰਡ ਰਹੀ ਉਹਨਾਂ ਵਾਸਤੇ। ਸਵੇਰੇ ਕਰੀ, ਫਿਰ ਰੋਟੀ ਖਾਧੀ, ਫਿਰ ਰੋਟੀ ਤੋਂ ਬਾਅਦ ਚਾਹ ਕਰੀ। ਹੁਣ ਫਿਰ ਠੰਡ ਬਹੁਤਾ ਕਰਦੇ ਵੀ ਕੀ ਹੈ ਨਾ, ਠੰਡ ਵਿੱਚ ਚਾਹ ਨਾਲ ਹੀ ਐਂ ਲੱਗਦਾ ਵੀ ਚਾਹ ਪੀ ਲਈ ਤਾਂ ਨਿੱਘ ਆਏ, ਚਾਹ ਪੀ ਲਈ ਤਾਂ ਥੋੜ੍ਹੀ ਠੰਡ ਉਤਰੇ। ਕੰਮ ਕਰਨਾ ਵੀ ਔਖਾ। ਆਹ ਮਿਰਚਾਂ ਸੀ ਬਾੜੀ ਚੋਂ ਨਿੰਮੇ ਬਾਈ ਨੇ ਪੱਟਤੀਆਂ, ਕਹਿੰਦੇ ਲੈ ਜਾਓ, ਬਸ ਲਾਸਟ ਮਿਰਚਾਂ ਨੇ, ਹੁਣ ਸਾਰਾ ਕੁਝ ਉੱਥੋਂ ਕਲੀਨ ਕਰਤਾ, ਨਵੇਂ ਸਿਰੇ ਤੋਂ ਸਬਜ਼ੀ ਲਗਾਈ ਆ। ਤੇ ਇਹਨਾਂ ਦੀ ਡੰਡੀਆਂ ਤੋੜ ਕੇ ਰੱਖ ਲਾਂਗੇ, ਸੁਕਾ ਲਾਂਗੇ। ਧੁੱਪ ਤਾਂ ਹੈ ਨਹੀਂ, ਚੱਲ ਇਹਨਾਂ ਨੂੰ ਖਿਲਾਰ ਦਾਂਗੇ ਤੇ ਸੁੱਕੀ ਜਾਣਗੀਆਂ।
ਬਾਹਰ ਨਾ ਅੱਜ ਬਾੜੀ 'ਚ ਨੀਮਾ ਬਾਈ ਅਤੇ ਇੱਕ ਦਿਹਾੜੀਆ ਲੱਗਿਆ ਹੋਇਆ, ਕੰਮ ਕਰ ਰਹੇ ਨੇ ਉਹ, ਮਿੱਟੀ ਕਰਕੇ ਨਾ ਪੱਧਰ ਕਰਕੇ, ਪਲੇਨ ਕਰਕੇ ਸਾਰੀ ਮਿੱਟੀ ਨਵੀਂ ਪਾਈ ਆ, ਸਬਜ਼ੀਆਂ ਵਗੈਰਾ ਲਗਾਉਣਗੇ, ਪਹਿਲਾਂ ਵਾਲੀਆਂ ਦੱਬਤੀਆਂ। ਤਾਂ ਸਵੇਰ ਦੀ ਮੈਂ ਵੀ ਐਂ ਬਿਜ਼ੀ ਸੀ। ਪਹਿਲਾਂ ਉਹਨਾਂ ਨੇ ਆਉਣ ਸਾਰ ਪਹਿਲਾਂ ਜੋ ਕੰਮ 'ਤੇ ਲੱਗੇ ਚਾਹ ਕਰਵਾਈ, ਫਿਰ ਦੁਪਹਿਰੇ ਰੋਟੀ ਬਣਾਈ। ਨੀਮਾ ਬਾਈ ਤਾਂ ਆਪਣੇ ਘਰੋਂ ਖਾਂਦਾ, ਦੂਸਰਾ ਦਿਹਾੜੀਆ ਰੋਟੀ ਖਾਧੀ ਸੀ, ਉਹਦੇ ਲਈ ਰੋਟੀ ਬਣਾਈ, ਫਿਰ ਚਾਹ ਕਰੀ, ਹੁਣ ਫਿਰ ਚਾਹ ਕਰ ਰਹੇ। ਠੰਡ ਬਹੁਤ ਜ਼ਿਆਦਾ ਹੈ ਨਾ, ਫਿਰ ਕੰਮ ਵੀ ਨਹੀਂ ਬਣਦਾ ਹੈਗਾ ਚਾਹ ਪੀਤੇ ਬਿਨਾਂ। ਉਹੀ ਗੱਲ ਆ, ਥੋੜ੍ਹੀ ਜਿਹੀ ਚਾਹ ਪੀ ਕੇ ਐਂ ਲੱਗਦਾ ਵੀ ਹਾਂ ਠੰਡ ਤੋਂ ਰਾਹਤ ਮਿਲਦੀ ਹੈ। ਮੈਂ ਹੁਣ ਕਰ ਰਹੀ ਸੀ ਉਹਨਾਂ ਲਈ ਚਾਹ ਅਤੇ ਨਾਲ ਨਾਲ ਮਿਰਚਾਂ ਦੇ ਡੰਡੀਆਂ ਤੋੜ ਰਹੀ ਸੀ। ਨਿੰਮੇ ਬਾਈ ਨੇ ਬਾਹਰੋਂ ਤੋੜ ਕੇ ਦੇ ਤੀਆਂ, ਮਿਰਚਾਂ ਲੱਗੀਆਂ ਹੋਈਆਂ ਸੀ। ਬਹੁਤ ਮਿਰਚਾਂ ਅਸੀਂ ਖਾਧੀਆਂ, ਖਾਧੀਆਂ ਨਹੀਂ ਮਿਰਚਾਂ, ਇਹ ਉਹ ਸੀ ਲਾਲ ਮਿਰਚਾਂ ਨੇ, ਖਾਵਾਂਗੇ। ਮਿਰਚਾਂ ਬਹੁਤ ਹੀ ਉਤਰੀਆਂ ਇਸ ਵਾਰੀ। ਅਤੇ ਹੁਣ ਹੋ ਗਿਆ ਟਾਈਮ ਸਾਢੇ ਤਿੰਨ ਕੁ ਦਾ ਟਾਈਮ ਹੈ ਇਹ। ਮੈਂ ਕਿਹਾ ਹੁਣ ਕੱਪੜੇ ਉਤਾਰ ਹੀ ਲਵਾਂ, ਹੁਣ ਤੱਕ ਨਹੀਂ ਕੋਈ ਫਰਕ ਪਿਆ, ਇਹ ਤੋਂ ਬਾਅਦ ਕੀ ਪੈਣਾ। ਉਤਾਰ ਕੇ ਅੰਦਰ ਹੀ ਪਾ ਲਾਂ। ਨਾਲੇ ਮੈਂ ਮਨ 'ਚ ਪਛਤਾ ਰਹੀ ਸੀਗੀ ਵੀ ਜਦੋਂ ਮੈਂ ਅੰਦਰ ਹੀ ਪਾ ਲਾਂਦੀ ਕੱਪੜੇ, ਨਾ ਹੀ ਬਾਹਰ ਪਾਉਂਦੀ, ਹੁਣ ਵੀ ਅੰਦਰ ਹੀ ਪਾਉਣੇ ਪੈਣਗੇ। ਜਿਹੜਾ ਕੱਪੜਿਆਂ ਵਾਲਾ ਸਟੈਂਡ ਆ, ਉਹ ਤਾਂ ਮੈਂ ਉਵੇਂ ਜਿਵੇਂ ਕੱਪੜੇ ਪਏ ਪਵਾਈ ਅੰਦਰ ਰੱਖ ਲੈਂਦੀ ਹੁੰਦੀ ਹਾਂ, ਕੁਛ ਕੱਪੜੇ ਉਹ 'ਤੇ ਹੋਰ ਪਾ ਦਿੰਦੀ ਜਿਹੜੇ ਆ ਜਾਂਦੇ ਨੇ। ਅਤੇ ਕੱਪੜੇ ਉਤਾਰ ਕੇ ਅੰਦਰ ਇਹ ਪਾਵਾਂਗੇ, ਜਿਸ ਜਿੱਥੇ ਆਉਣਗੇ, ਕੁਛ ਸਟੈਂਡ 'ਤੇ ਆਉਣਗੇ, ਸਟੈਂਡ 'ਤੇ ਪਾ ਦਾਂਗੇ।
ਇੱਧਰ ਲਗਾਤੀਆਂ ਨਿੰਮੇ ਬਾਈ ਨੇ ਸਬਜ਼ੀਆਂ। ਆਹ ਧਨੀਆ ਲਾਇਆ, ਧਨੀਆ, ਪਾਲਕ, ਮੇਥੇ, ਮੂਲੀਆਂ, ਇਹ ਕੁਛ ਲਗਾਇਆ, ਖਾਲੀਆਂ ਪਾਤੀਆਂ, ਕਿਆਰੀਆਂ ਬਣਾਤੀਆਂ। ਆਹ ਵੀ ਚੀਕੂ ਆ, ਚੀਕੂ ਤਿੰਨ ਹੋ ਗਏ, ਤਿੰਨ ਪੇੜ ਮੈਂ ਦੋ ਬਣਾਈ ਬੈਠੀ ਸੀ। ਆਹ ਵੀ ਤੀਜਾ ਵੀ ਚੀਕੂ ਆ, ਦੂਜਾ ਚੀਕੂ, ਤੀਜਾ ਚੀਕੂ ਉਹ ਸੀ। ਓਕੇ, ਹੁਣ ਸੋਹਣੀ ਲੱਗਣ ਲੱਗ ਗਈ ਬਾੜੀ, ਪਹਿਲਾਂ ਕੋਈ ਹਾਲ ਹੀ ਨਹੀਂ ਸੀਗਾ। ਇੱਧਰ ਪਾਣੀ ਲਗਾਇਆ, ਪਤਾ ਨਹੀਂ ਕੀ ਲਗਾਇਆ, ਕੁਛ ਕੁ ਵੈਸੇ ਵੱਟਾਂ ਪਾਈਆਂ ਹੋਈਆਂ ਨੇ। ਕਰਦੇ ਆ ਵਾਕ, ਮੇਰਾ ਹੋ ਗਿਆ ਵਾਕ ਦਾ ਟਾਈਮ। ਹੋਰ ਕੰਮ ਵੀ ਨਹੀਂ ਕਰੀਏ ਵੀ ਕਿ ਦਾਲ ਸਬਜ਼ੀ ਮੇਰੇ ਕੋਲ ਪਈ ਆ, ਮੈਂ ਕੁਛ ਨਹੀਂ ਬਣਾਉਣਾ ਹੈਗਾ ਸ਼ਾਮ ਨੂੰ, ਵਾਕ ਹੀ ਕਰਦੇ ਆ।
ਹੁਣ ਸੀ ਸ਼ਾਮ ਦਾ ਟਾਈਮ, ਮੈਂ ਵੋਕ ਕਰਕੇ ਆਈ ਸੀ। ਵੋਕ ਕਰਕੇ ਨਾ ਥੋੜ੍ਹੀ ਬੋਡੀ ਵਾਰਮ ਅਪ ਜਿਹੀ ਹੋ ਜਾਂਦੀ, ਫਿਰ ਥੋੜ੍ਹਾ ਜਿਹਾ ਐਂ ਲੱਗਦਾ ਵੀ ਹਾਂ ਹੁਣ ਕੰਮ ਕਰ ਸਕਦੇ, ਠੰਡ ਜਿਹੀ ਉਤਰ ਜਾਂਦੀ ਹੈ। ਅਤੇ ਬਾਕੀ ਐਂ ਵੀ ਆ, ਫਿਰ ਆਪਦੇ ਮਨ ਨੂੰ ਮੈਂ ਐਂ ਵੀ ਕਹਿ ਰਹੀ ਸੀ ਵੀ ਠੰਡ ਠੰਡ ਕਰਕੇ ਕਿੰਨਾ ਟਾਈਮ ਬੈਠਾਂਗੇ ਹੈ ਨਾ, ਵੀ ਐਂ ਤਾਂ ਮੇਰੇ ਬਹੁਤ ਕੰਮ ਇਕੱਠੇ ਹੋ ਜਾਣਗੇ। ਇਹ ਮੇਰਾ ਕਿਚਨ ਦਾ ਕੰਮ ਥੋੜ੍ਹਾ ਜਿਹਾ ਪੈਂਡਿੰਗ ਪਿਆ ਸੀ, ਜਿਸ ਦਿਨ ਮੈਂ ਨਿਊ ਈਅਰ ਤੋਂ ਪਹਿਲਾਂ ਇੱਕ ਦਿਨ, ਪਤਾ ਨਹੀਂ ਦੋ ਦਿਨ ਪਹਿਲਾਂ ਮੈਂ ਕਿਚਨ ਸਾਫ਼ ਕਰੀ ਹੈ। ਅਤੇ ਮੈਨੂੰ ਐਂ ਸੀ ਚੱਲ ਇਹ ਵੀ ਨੈਕਸਟ ਡੇ ਕਰ ਦੂੰਗੀ, ਪਰ ਉਹੀ ਗੱਲ ਫਿਰ ਠੰਡ ਲਾ ਲਓ, ਕੁਛ ਲਾ ਲਓ, ਆਪਦਾ ਆਲਸ ਲਾ ਲਓ, ਕੁਛ ਵੀ ਲਾ ਲਓ, ਇਹ ਹੋਇਆ ਨਹੀਂ ਹੈਗਾ ਕੰਮ ਮੈਥੋਂ। ਮੈਂ ਕਿਹਾ ਚਲੋ ਅੱਜ ਫਾਈਨਲੀ ਕਰ ਹੀ ਦੇਵਾਂ, ਐਂ ਤਾਂ ਬਹੁਤ ਕੰਮ ਇਕੱਠਾ ਹੋ ਜਾਣਾ। ਮੈਂ ਕਿਹਾ ਉੱਤੋਂ ਮੇਰੀ ਡਸਟਿੰਗ ਵੀ ਕਰਨ ਵਾਲੀ ਪਈ ਹੈ ਸਾਰੀ, ਹਫ਼ਤਾ ਆਰਾਮ ਨਾਲ ਹੋ ਗਿਆ, ਹੋਈ ਨਹੀਂ ਹੈਗੀ। ਅਤੇ ਮੈਂ ਕਿਹਾ ਚਲੋ ਇਹ ਤਾਂ ਮੈਂ ਇੰਨਾ ਕੁ ਤਾਂ ਮੈਂ ਕਰਾਂ ਵੀ ਆਪਦੇ ਆਪ ਨੂੰ ਐਟਲੀਸਟ ਸ਼ਾਮ ਤੱਕ ਐਂ ਤਾਂ ਹੋਵੇ ਵੀ ਆਪਾਂ ਕੁਛ ਕੰਮ ਕਰਿਆ, ਇਹ ਨਾ ਹੋਵੇ ਅੱਜ ਬੈਠ ਕੇ ਖਾਧਾ ਹੀ ਆ, ਵੀ ਕੋਈ ਕੰਮ ਤਾਂ ਹੋਵੇ ਖਾਣ ਪੀਣ ਤੋਂ ਬਿਨਾਂ। ਤਾਂ ਕਰਕੇ ਮੈਂ ਕਿਹਾ ਹੁਣ ਤਾਂ ਲੱਗਣਾ ਹੀ ਪਊਗਾ ਵੀ ਆਹ ਕੰਮ ਕਰਨਾ।
ਇੱਕ ਭਾਂਡਿਆਂ ਵਾਲਾ ਜਿਹੜਾ ਰੈਕ ਹੈ, ਇਹ ਸਾਫ਼ ਕਰਨਾ ਸੀਗਾ, ਦੀਵਾਲੀ ਤੋਂ ਪਹਿਲਾਂ ਦਾ ਕਰਿਆ ਹੋਇਆ। ਆਰ ਓ ਵਾਲਾ ਜਿਹੜਾ ਉੱਧਰ ਕੈਬੀਨਟ ਹੈ, ਉਹ ਸਾਫ਼ ਕਰਕੇ ਹਟੀ ਹਾਂ। ਉਹ ਤਾਂ ਬੰਦ ਹੁੰਦਾ, ਉਹਦੇ ਵਿੱਚ ਡਸਟ ਨਹੀਂ ਜਾਂਦੀ, ਪਰ ਫਿਰ ਵੀ ਬਹੁਤ ਟਾਈਮ ਜੇ ਆਪਾਂ ਸਾਫ਼ ਨਾ ਕਰੀਏ ਤਾਂ ਉਹਦੇ ਵਿੱਚ ਸਾਈਡਾਂ 'ਤੇ ਥੋੜ੍ਹੀ ਥੋੜ੍ਹੀ ਡਸਟ ਆ ਜਾਂਦੀ ਆ। ਇਸ ਲਈ ਸਾਫ਼ ਤਾਂ ਫਿਰ ਕਰਨਾ ਚਾਹੀਦਾ ਨਾ ਟਾਈਮ 'ਤੇ। ਅਤੇ ਦੋਨੇ ਭਾਂਡਿਆਂ ਵਾਲੇ ਰੈਕ ਕਰੂੰਗੀ ਖਾਲੀ ਅਤੇ ਇਹਨਾਂ ਨੂੰ ਕਰੂੰਗੀ ਸਾਫ਼। ਇਹਨਾਂ 'ਚੋਂ ਇੱਕ ਵਾਲਾ ਤਾਂ ਰੈਗੂਲਰ ਯੂਜ਼ ਕਰਦੇ, ਉਹ ਬਹੁਤ ਗੰਦਾ ਹੋ ਜਾਂਦਾ, ਦੂਜਾ ਘੱਟ ਗੰਦਾ ਹੁੰਦਾ। ਬਾਕੀ ਜੋ ਕਿਚਨ 'ਚ ਕੰਮ ਕਰਦਾ, ਕਈ ਵਾਰ ਐਂ ਖੁੱਲ੍ਹਾ ਵੀ ਅਸੀਂ ਰੱਖ ਦਿੰਦੇ ਵੀ ਚਲੋ ਵਾਰੀ ਵਾਰੀ ਭਾਂਡੇ ਚੱਕਣੇ ਨੇ, ਅਤੇ ਡਸਟ ਵਗੈਰਾ ਥੋੜ੍ਹੀ ਥੋੜ੍ਹੀ ਕਰਕੇ ਜਮ੍ਹਾਂ ਹੋ ਜਾਂਦੀ ਅੰਦਰ। ਬਾਕੀ ਟਾਈਮ ਤੋਂ ਟਾਈਮ ਜੇ ਸਫਾਈ ਕਰੀ ਚੱਲੇ ਫਿਰ ਤਾਂ ਚੀਜ਼ ਦੀ ਚਮਕ ਦੇਖੋ ਉਵੇਂ ਬਣੀ ਰਹਿੰਦੀ, ਚੀਜ਼ ਆਪਣੀ ਵਧੀਆ ਸਾਫ਼ ਸੁਥਰੀ ਰਹਿੰਦੀ ਹੈ। ਜੇ ਆਪਾਂ ਦੇਖਾਂਗੇ ਨਹੀਂ, ਸਾਫ਼ ਹੀ ਨਹੀਂ ਕਰਾਂਗੇ, ਫਿਰ ਤਾਂ ਓਬਵੀਅਸਲੀ ਗੰਦੀ ਹੋਊਗੀ ਹੋਊਗੀ। ਅਤੇ ਸਟੇਨਲੈਸ ਸਟੀਲ ਦੇ ਨੇ, ਮੈਨੂੰ ਆਏਂ ਸੀ ਬਸ ਇਹਦੇ 'ਤੇ ਕੋਈ ਦਾਗ ਦੂਗ ਪੱਕ ਗਿਆ, ਉਤਰ ਗਏ, ਜਰ ਲੱਗ ਗਈ ਤਾਂ ਵੀ ਫਿਰ ਔਖਾ ਹੋ ਜਾਊਗਾ ਨਾ ਆਪਣਾ। ਮੈਨੂੰ ਐਂ ਹੁੰਦਾ ਵੀ ਚੀਜ਼ ਜੋ ਨਵੀਂ ਤਾਂ ਆਪਣੀ ਨਵੀਂ ਬਣੀ ਰਹੇ। ਅਤੇ ਜੇ ਸਫਾਈ ਕਰਨੀ ਹੈ ਥੋੜ੍ਹੀ ਪਹਿਲਾਂ ਕਰ ਦਿਉ, ਟਾਈਮ 'ਤੇ ਕਰ ਦਿਉ। ਹੁਣ ਇਹਨਾਂ ਨੂੰ ਕਰੂੰਗੀ ਅੱਛੀ ਤਰ੍ਹਾਂ ਸਾਫ਼। ਦੀਵਾਲੀ ਤੋਂ ਪਹਿਲਾਂ ਦੇ ਕਰੇ ਹੋਏ ਨੇ, ਮੈਨੂੰ ਲੱਗਦਾ ਹੋ ਗਏ ਦੋ ਢਾਈ ਮਹੀਨੇ। ਦੀਵਾਲੀ ਨਵੰਬਰ ਦੀ ਸੀ ਨਾ, ਨਵੰਬਰ ਦੀ ਸੀ ਦੀਵਾਲੀ, ਅਤੇ ਹੋ ਗਏ ਦੋ ਮਹੀਨੇ ਸਾਫ਼ ਕਰੇ ਨੂੰ। ਅਤੇ ਹੁਣ ਤਾਂ ਫਿਰ ਸਾਫ਼ ਕਰਨਾ ਤਾਂ ਬਣਦਾ ਹੀ ਆ, ਇੰਨਾ ਟਾਈਮ ਤਾਂ ਬਹੁਤ ਆ, ਦੋ ਮਹੀਨੇ ਲੰਘ ਗਏ। ਬਾਕੀ ਠੰਡ ਠੰਡ ਕਰਕੇ ਹੁਣ ਬੈਠਿਆ ਤਾਂ ਜਾਂਦਾ ਨਹੀਂ ਹੈਗਾ ਵੀ ਠੰਡ ਆ ਠੰਡ ਆ, ਠੀਕ ਆ, ਆਪਾਂ ਕਹਿ ਦਿੰਦੇ ਠੰਡ ਕੰਮ ਬਣਦਾ ਨਹੀਂ, ਨਹੀਂ ਬਣਦਾ ਠੰਡ ਵਿੱਚ ਕੰਮ, ਪਰ ਇੱਦਾਂ ਬਹਿ ਕੇ ਵੀ ਟਾਈਮ ਨਹੀਂ ਪਾਸ ਹੁੰਦਾ। ਜੇ ਬੈਠੇ ਰਹਾਂਗੇ ਤਾਂ ਆਪਣੇ ਬਹੁਤ ਬਹੁਤ ਕੰਮ ਪੈਂਡਿੰਗ ਰਹਿ ਜਾਣਗੇ। ਕੰਮ ਕਰੇ ਬਿਨਾਂ ਸਰਦਾ ਨਹੀਂ ਹੁੰਦਾ ਨਾ, ਬਹੁਤਾ ਥੋੜ੍ਹਾ ਕੁਛ ਤਾਂ ਕਰੀਏ। ਅਤੇ ਨੀਚੇ ਨਾ ਰੈਕ ਦੇ ਸਪੇਸ ਆ, ਉਹਦੇ ਨੀਚੇ ਵੀ ਮੈਂ ਦੇਖ ਰਹੀ ਸੀ ਵੀ ਨੀਚੇ ਕੁਛ ਰਿਹਾ ਤਾਂ ਨਹੀਂ ਗਾ, ਪਰ ਉਹ ਐਜ਼ ਕੰਪੇਅਰ ਟੂ ਗਰਮੀਆਂ ਹੁਣ ਡਸਟ ਵੈਸੇ ਘੱਟ ਆਉਂਦੀਆਂ ਨੇ, ਜ਼ਿਆਦਾ ਨਹੀਂ ਗੰਦਾ ਹੁੰਦਾ। ਗਰਮੀਆਂ ਵੀ ਜ਼ਿਆਦਾ ਡਸਟ ਆਉਂਦੀ ਇਹਨਾਂ 'ਚ। ਅਤੇ ਸਾਰੇ ਦੋਨੇ ਰੈਕ ਕਰਤੇ ਸਾਫ਼ ਅਤੇ ਹੁਣ ਅੰਦਰ ਟਿਕਾਵਾਂਗੇ ਭਾਂਡੇ। ਜਦੋਂ ਕੋਈ ਚੀਜ਼ ਸਾਫ਼ ਕਰਦੇ ਨਾ ਫਿਰ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਵਧੀਆ ਲੱਗਦਾ ਉਹ ਕੋਰਨਰ ਜਿਹੜਾ ਆਪਾਂ ਸਾਫ਼ ਕਰ ਦਈਏ, ਬਹੁਤ ਵਧੀਆ ਲੱਗਦਾ, ਆਪਣੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਔਰ ਨਾਲੇ ਐਂ ਵੀ ਹੁੰਦਾ, ਸੰਤੁਸ਼ਟੀ ਹੁੰਦੀ ਕਿ ਹਾਂ ਆਪਣਾ ਕੰਮ ਪੈਂਡਿੰਗ ਪਿਆ ਸੀ, ਆਪਾਂ ਸੋਚਿਆ ਹੋਇਆ ਸੀ ਵੀ ਅੱਜ ਫਾਈਨਲੀ ਇਹ ਕੰਪਲੀਟ ਹੋ ਗਿਆ। ਬਾਕੀ ਠੰਡ ਗਰਮੀ ਦੇਖੋ ਚੱਲਦੀ ਰਹਿਣਗੇ ਤਾਂ। ਬਾਕੀ ਆਏਂ ਤੁਹਾਡੇ ਤੱਕ ਵਲੋਗ ਪਹੁੰਚਾਉਣਾ, ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਵੀ ਜ਼ਰੂਰੀ ਹੈ, ਹੈ ਨਾ। ਤੁਸੀਂ ਵੀ ਹੁਣ ਜਦੋਂ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓਸ ਦੇਖਦੇ ਤਾਂ ਵੇਟ ਹੁੰਦੀ ਹੈ, ਤਾਂ ਮੈਨੂੰ ਵੀ ਹੁੰਦਾ ਕੁਛ ਨਾ ਕੁਛ ਵੀਡੀਓ ਰੋਜ਼ ਬਣੇ, ਮੈਂ ਤੁਹਾਡੇ ਤੱਕ ਪਹੁੰਚਾ ਸਕਾਂ।
ਇੱਧਰ ਕਰਤੀ ਆਪਾਂ ਭਾਂਡਿਆਂ ਦੀ ਸੈਟਿੰਗ। ਆਹ ਵਾਲੇ ਰੈਕ ਵਿੱਚ ਹੈਗੇ ਨੇ ਬਹੁਤ ਘੱਟ ਯੂਜ਼ ਹੋਣ ਵਾਲੇ। ਆਹ ਵੱਡੀਆਂ ਥਾਲੀਆਂ ਨੇ ਜੀ, ਦੋ ਤਿੰਨ ਕੌਲੀਆਂ ਤਾਂ ਇਹ ਵਾਲੇ ਥਾਲੀਆਂ ਯੂਜ਼ ਕਰਦੇ ਆ, ਵੱਡੇ ਨੇ ਥਾਲ, ਇਹ ਘੱਟ ਯੂਜ਼ ਹੁੰਦੇ ਨੇ। ਡੱਬੇ ਜਿਵੇਂ ਕੋਈ ਆਟਾ ਵਗੈਰਾ ਕੱਢਣਾ ਉਹ ਆ, ਐਕਸਟਰਾ ਕੰਟੇਨਰ ਪਿਆ, ਇਸ ਤਰ੍ਹਾਂ ਦੇ ਭਾਂਡੇ ਨੇ ਘੱਟ ਯੂਜ਼ ਹੋਣ ਵਾਲੇ। ਆਹ ਵਾਲੇ ਜ਼ਿਆਦਾ ਯੂਜ਼ ਹੁੰਦੇ ਨੇ ਡੇਲੀ, ਪਲੇਟਾਂ, ਕੌਲੀਆਂ, ਗਲਾਸ। ਅਤੇ ਆਹੀ ਸਾਈਡ ਵਾਲਾ ਜਿਹੜਾ ਰੈਕ ਆ ਜ਼ਿਆਦਾ ਗੰਦਾ ਹੁੰਦਾ, ਇੱਥੇ ਨਾ ਕੁਛ ਨਾ ਕੁਛ ਗਿਰ ਜਾਂਦਾ ਆ ਕੇ ਆਹ ਵਾਲੀ ਟਰੇ ਦੇ ਵਿੱਚ। ਕੋਈ ਵਾਰ ਆਟੇ ਵਾਲੇ ਹੱਥ ਹੁੰਦੇ ਨੇ ਜਾਂ ਕਾਸੇ ਵਾਲੇ ਹੋਰ ਹੁੰਦੇ ਨੇ, ਕੁਛ ਨਾ ਨਿੱਕਾ ਮੋਟਾ ਇਹਦੇ ਵਿੱਚ ਗਿਰੀ ਜਾਂਦਾ, ਆਹੀ ਜ਼ਿਆਦਾ ਗੰਦਾ ਹੁੰਦਾ।
ਟਾਈਮ ਹੋ ਰਿਹਾ ਪੌਣੇ ਅੱਠ ਦਾ। ਮੈਂ ਡਿਨਰ ਕਰ ਲਿਆ, ਦਵਿੰਦਰ ਨੇ ਹਾਲੇ ਕਰਨਾ, ਉਹ ਗਏ ਹੋਏ ਨੇ ਮਾਨਸਾ, ਕੋਈ ਐਮਰਜੈਂਸੀ ਕੰਮ ਸੀ, ਆਉਣ ਜਾਣ ਹੀ ਕਰਨਾ ਸੀ, ਉਹ ਗਏ ਨੇ ਮਾਨਸਾ, ਕਹਿੰਦੇ ਮੈਂ ਆ ਕੇ ਕਰੂੰਗਾ। ਮੈਂ ਬੈਠੀ ਕਰ ਰਹੀ ਸੀ ਵੇਟ ਅਤੇ ਮੇਰਾ ਨਾ ਬੜਾ ਦਿਲ ਕਰਦਾ ਗਜਰੇਲਾ ਬਣਾਈਏ, ਗਜਰੇਲਾ ਬਣਾਈਏ। ਮੇਰਾ ਖਾਣ ਨਾਲੋਂ ਵੱਧ ਜੀਅ ਬਣਾਉਣ ਨੂੰ ਕਰਦਾ ਵੀ ਮੈਂ ਕੁਛ ਨਾ ਕੁਛ ਮੈਂ ਬਣਾਉਂਦੀ ਰਵਾਂ, ਵੀ ਰੋਟੀ ਪਾਣੀ ਤੋਂ ਹਟ ਕੇ ਕੋਈ ਅਲੱਗ ਨਾ ਅਲੱਗ ਚੀਜ਼ ਕੁਛ ਨਾ ਕੁਛ ਬਣਾਵਾਂ। ਪਰ ਮੈਂ ਸੋਚਦੀ ਫਿਰ ਮਸਾਂ ਮੈਂ ਕੰਟਰੋਲ ਕਰਦੀ ਆਪਦਾ ਆਪ ਨੂੰ ਵੀ ਨਹੀਂ ਬਣਾਉਣਾ, ਜੇ ਬਣਾਇਆ ਤਾਂ ਖਾਧਾ ਜਾਊਗਾ। ਮੈਨੂੰ ਖਾਣ ਨਾਲੋਂ ਵੱਧ ਸ਼ੌਂਕ ਮੈਨੂੰ ਬਣਾਉਣ ਦਾ। ਅਤੇ ਬਸ ਮੈਨੂੰ ਐਂ ਰਹਿੰਦਾ ਵੀ ਸਰਦੀ ਸ਼ੁਰੂ ਹੋ ਗਈ, ਆਲਮੋਸਟ ਅੱਧੀ ਚਲੀ ਵੀ ਗਈ ਅਤੇ ਐਤਕੀ ਗਜਰੇਲਾ ਨਹੀਂ ਬਣਾਇਆ, ਗਜਰੇਲਾ ਨਹੀਂ ਬਣਾਇਆ ਹੈਗਾ। ਪਰ ਮੈਂ ਆਪਦਾ ਆਪਣਾ ਮਸਾਂ ਕੰਟਰੋਲ ਕਰ ਰਹੀ ਵੀ ਨਹੀਂ, ਜੇ ਮੈਂ ਦਵਿੰਦਰ ਨੂੰ ਕਹਿ ਤਾ ਵੀ ਗਜਰੇਲਾ ਬਣਾਉਣਾ, ਉਹਨਾਂ ਨੂੰ ਫਟਾਫਟ ਗਾਜਰਾਂ ਲਿਆ ਕੇ ਰੱਖ ਦੇਣੀਆਂ ਨੇ ਵੀ ਲਓ ਬਣਾ ਲਓ। ਅਤੇ ਮੈਂ ਆਪਦੇ ਆਪ ਨੂੰ ਕਰ ਰਹੀ ਹਾਂ ਕੰਟਰੋਲ ਵੀ ਨਾ ਹੀ ਬਣਾਵਾਂ, ਨਾ ਬਣੇ ਤਾਂ ਨਾ ਖਾਧਾ ਜਾਊਗਾ, ਜੇ ਬਣ ਗਿਆ ਫਿਰ ਖਾਣ 'ਤੇ ਵੀ ਕੰਟਰੋਲ ਕਰਨਾ ਮੁਸ਼ਕਿਲ ਆ। ਕਿਉਂਕਿ ਚੀਜ਼ ਜਦੋਂ ਆਪਣੇ ਘਰੇ ਹੁੰਦੀ ਹੈ, ਸਾਹਮਣੇ ਪਈ ਹੁੰਦੀ, ਫਿਰ ਖਾਧੀ ਵੀ ਜਾਂਦੀ, ਨਾ ਹੋਵੇ ਤਾਂ ਫਿਰ ਪਤਾ ਹੀ ਵੀ ਨਹੀਂ ਫਿਰ ਖਾਣੀ ਕਿੱਥੋਂ ਹੈ ਨਾ। ਠੰਡ ਇੰਨੀ ਜ਼ਿਆਦਾ ਠੰਡ ਆ, ਇੰਨੀ ਜ਼ਿਆਦਾ ਠੰਡ ਆ, ਮੈਂ ਟ੍ਰਿਪਲ ਟ੍ਰਿਪਲ ਚਾਰ ਚਾਰ ਕੱਪੜੇ ਪਾ ਕੇ ਰੱਖਦੀ ਹਾਂ, ਮੈਂ ਫਿਰ ਠੰਡ ਕੰਟਰੋਲ ਹੁੰਦੀ। ਹੁਣ ਵੀ ਮੈਂ ਇਹਦੇ ਨੀਚੋਂ ਮੋਟੀ ਕੋਟੀ ਪਾਈ ਹੋਈ, ਉਹਦੇ ਨੀਚੋਂ ਫੇਰ ਇੱਕ ਪਾਈ, ਉਹਦੇ ਨੀਚੋਂ ਫੇਰ ਇੱਕ ਵਾਰਮਰ ਪਾਇਆ, ਮੈਂ ਇੰਨੇ ਇੰਨੇ ਕੱਪੜੇ ਪਾ ਕੇ ਰੱਖਦੀ ਹਾਂ। ਤੁਹਾਨੂੰ ਹਰ ਸਾਲ ਐਂ ਲੱਗੂ ਵੀ ਐਤਕੀ ਠੰਡ ਜ਼ਿਆਦਾ ਹੈ, ਐਤਕੀ ਠੰਡ ਜ਼ਿਆਦਾ, ਪਿਛਲੇ ਸਾਲ ਹੈ ਨਹੀਂ ਸੀਗੀ ਠੰਡ। ਬਹੁਤ ਜ਼ਿਆਦਾ ਠੰਡ ਆ, ਪਤਾ ਨਹੀਂ ਆਪਦੀ ਬੋਡੀ ਹਰ ਸਾਲ ਕੁਛ ਨਾ ਕੁਛ ਵੀਕ ਹੁੰਦੀ ਵੀ ਇੰਨੀ ਠੰਡ ਆਪਾਂ ਝੱਲ ਨਹੀਂ ਸਕਦੇ ਹੈਗੇ। ਅਤੇ ਕੰਮ ਮੇਰਾ ਆਲਮੋਸਟ ਡਨ ਨੇ, ਬਸ ਦਵਿੰਦਰ ਦੇ ਮੈਂ ਦੋ ਫੁਲਕੇ ਬਣਾਉਣੇ ਨੇ ਜਾਂ ਫਿਰ ਮੈਂ ਮੋਠਾਂ ਦੀ ਦਾਲ ਕੱਢ ਕੇ ਰੱਖਣੀ ਆ। ਜਿੰਨੀ ਕੁ ਮੈਂ ਬਣਾਉਣੀ ਆ ਸਵੇਰੇ, ਸਵੇਰੇ ਬ੍ਰੇਕਫਾਸਟ ਲਈ ਤਾਂ ਨਹੀਂ ਬਣਾਉਣੀ ਹੈਗੀ, ਬਣਾਉਂਗੀ ਤਾਂ ਮੈਂ ਦੁਪਹਿਰੇ, ਦੁਪਹਿਰ ਲਈ ਬਣਾਉਂਗੀ, ਦੁਪਹਿਰ ਜਾਂ ਸ਼ਾਮ ਲਈ। ਤਾਂ ਮੈਂ ਕੱਢ ਕੇ ਰੱਖ ਦੂੰ ਜਿੰਨੀ ਕੁ ਮੈਂ ਬਣਾਉਣੀ, ਤਾਂ ਕਿ ਸਵੇਰੇ ਜਦੋਂ ਮੈਂ ਉੱਠਾਂ, ਉੱਠਣ ਸਾਰ ਮੈਂ ਪਹਿਲਾਂ ਦਾਲ ਭਿਉਂ ਦੂੰਗੀ ਗਰਮ ਪਾਣੀ 'ਚ, ਗਰਮ ਪਾਣੀ ਕਰਕੇ ਦਾਲ ਉਹ 'ਚ ਭਿਉਂ ਕੇ ਰੱਖ ਦੂੰਗੀ। ਫਿਰ ਜਦੋਂ ਬ੍ਰੇਕਫਾਸਟ ਕੰਮ ਫਿਨਿਸ਼ ਹੋ ਗਿਆ, ਫਿਰ ਮੈਂ ਨਾਲ ਦੀ ਨਾਲ ਬਣਾ ਕੇ ਤੜਕਾ ਲਾ ਕੇ ਬਣਾ ਕੇ ਰੱਖ ਦੂੰਗੀ। ਅਤੇ ਹੁਣ ਸਬਜ਼ੀ ਸਵੇਰ ਵਾਸਤੇ ਤਾਂ ਸਬਜ਼ੀ ਪਈ ਹੈ, ਗਾਜਰ ਮਟਰ ਪਏ ਨੇ ਅਤੇ ਸਾਗ ਪਿਆ ਹੈ ਨਾ। ਅਤੇ ਕੱਲ੍ਹ ਸ਼ਾਮ ਨੂੰ ਗਾਜਰ ਮਟਰ ਬਣਾਏ ਸੀ, ਉਹ ਖਾ ਲਏ ਦਵਿੰਦਰ ਨੇ, ਸਵੇਰੇ ਖਾ ਲਿਆ ਸਾਗ। ਕੱਲ੍ਹ ਮੰਮੀ ਨੇ ਸਾਗ ਭੇਜਿਆ ਸੀਗਾ, ਸਾਗ ਖਾ ਲਿਆ ਸੀ, ਮੈਂ ਵੀ ਸਾਗ ਖਾ ਲਿਆ ਸੀ। ਹੁਣ ਗਾਜਰ ਮਟਰ ਖਾਧੇ ਮੈਂ ਵੀ, ਦਵਿੰਦਰ ਵੀ ਗਾਜਰ ਮਟਰ ਖਾਣਗੇ, ਸਵੇਰੇ ਫੇਰ ਸਾਗ ਖਾ ਲਾਂਗੇ। ਐਂ ਕਰਕੇ ਸਬਜ਼ੀ ਬਣਾਉਣ ਦੀ ਲੋੜ ਨਹੀਂ ਪਈ, ਅੱਜ ਕੋਈ ਸਬਜ਼ੀ ਨਹੀਂ ਬਣਾਈ ਮੈਂ, ਕੱਲ੍ਹ ਨੂੰ ਮੋਠਾਂ ਦੀ ਦਾਲ ਬਣਾਉਂਗੀ। ਵਲੋਗ ਬਣਾਉਣਾ ਵੀ ਬਹੁਤ ਔਖਾ ਹੋਇਆ ਪਿਆ ਠੰਡ 'ਚ, ਜੀਅ ਨਹੀਂ ਕਰਦਾ ਹੈਗਾ ਵਲੋਗ ਬਣਾਉਣ ਨੂੰ ਬਿਲਕੁਲ ਵੀ। ਇੱਕ ਬਸ ਮਜਬੂਰੀ ਹੋ ਜਾਂਦੀ ਵੀ ਠੀਕ ਆ, ਤੁਹਾ ਤੁਹਾਨੂੰ ਵੀਡੀਓ ਦੇਣੀ ਹੁੰਦੀ ਹੈ ਨਾ, ਗਰਮੀ ਆ ਸਰਦੀ ਆ, ਮੀਂਹ ਆਵੇ ਹਨੇਰੀ ਆਵੇ, ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਹੁੰਦੀ ਹੈਗੀ। ਬਸ ਇਹ ਮਕਸਦ ਆ ਵੀ ਤੁਹਾਨੂੰ ਚੈਨਲ ਬਣਾਇਆ ਤਾਂ ਤੁਹਾਡੇ ਤੱਕ ਵੀਡੀਓ ਪਹੁੰਚਣੀ ਚਾਹੀਦੀ ਆ, ਕੋਈ ਛੁੱਟੀ ਨਾ ਵੱਜੇ। ਹਾਂ, ਕਦੇ ਕਦੇ ਹੋ ਜਾਂਦਾ ਜ਼ਿਆਦਾ ਮਜਬੂਰੀ ਹੋ ਜਾਂਦੀ, ਛੁੱਟੀ ਵੱਜ ਜਾਂਦੀ ਹੈ, ਪਰ ਕੋਸ਼ਿਸ਼ ਇਹ ਹੁੰਦੀ ਹੈ, ਦੇਖੋ ਕਿਹੋ ਜਿਹਾ ਵੀ ਮੌਸਮ ਆ, ਕੁਛ ਵੀ ਆ, ਠੰਡ ਆ ਚਾਹੇ ਗਰਮੀ ਆ, ਤੁਹਾਡੇ ਤੱਕ ਵੀਡੀਓ ਪਹੁੰਚਣੀ ਚਾਹੀਦੀ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਤੁਸੀਂ ਕਰਨਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਔਰ ਜਿਹਨੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਟਿਲ then good bye.